ਬਸ ਤਿਆਰੀਆਂ 'ਚ ਹੀ ਆ ਇਹ, ਉਹਦੇ ਗੋਹਾ ਗੂਹੇ ਜਿਹੇ ਕਰੀ ਜਾਂਦੀ ਆ ਪਤਲਾ, ਤੇ ਬਾਕੀ ਦੇਖਦੇ ਆ। ਬਸ ਆਹ ਜਿਹੜਾ ਤੁਹਾਨੂੰ ਕਾੜਾ ਦਿਖਾਤਾ ਯਾਰ, ਇਹ ਪਹਿਲਾ ਕਾੜਾ ਜ਼ਰੂਰ ਦਿਆ ਕਰੋ ਘੱਟੋ ਘੱਟ। ਇੱਕ ਜਿਹੜੀ ਆਪਣੀ ਨਹਾਉਣ ਵਾਲੀ ਬਾਲਟੀ ਹੁੰਦੀ ਆ ਆਪਣੇ ਘਰਾਂ 'ਚ, ਵੀਹ ਲੀਟਰ ਵਾਲੀ ਹੁੰਦੀ ਆ ਪਾਣੀ ਦੀ, ਉਹ ਉਹ ਹੁਣ ਆਪਾਂ ਗਰਮ ਕਰਨੀ ਧਰਤੀ ਆ, ਬਾਲ ਪਾਣੀ ਵੀ ਗਰਮ ਕਰਨਾ ਧਰਤਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਬਾਲਟੀ ਪੂਰੀ ਗਰਮ ਪਾਣੀ ਦੀ ਹੋਵੇ ਵੀਹ ਲੀਟਰ ਵਾਲੀ ਘੱਟੋ ਘੱਟ, ਅਤੇ ਜਿਹੜਾ ਟੱਬ ਮੂਹਰੇ ਰੱਖਿਆ ਹੁੰਦਾ ਉਹਦੇ 'ਚ ਵਿੱਚ ਹੀ ਉਹ ਕਾੜਾ ਪਾ ਦੇਣਾ, ਵਿੱਚ ਹੀ ਉਹ ਪਾਣੀ ਪਾ ਦੇਣਾ ਸਾਰਾ। ਜਦੋਂ ਪਸ਼ੂ ਸੂ ਕੇ ਹਟਦਾ, ਉਹਨੂੰ ਪਾਣੀ ਦੀ ਵੱਧ ਲੋੜ ਹੁੰਦੀ ਆ ਨੇ, ਸਾਰਾ ਪਾਣੀ ਪੀ ਜਾਣਾ ਏ ਟੂ ਜ਼ੈਡ। ਤੁਹਾਨੂੰ ਵੀਡੀਓ 'ਚ ਵੀ ਦਿਖਾਵਾਂਗੇ। ਉਦੋਂ ਬਾਅਦ ਆਰਾਮ ਨਾਲ ਇੱਕ ਪਾਸੇ ਹੋ ਕੇ ਬਹਿ ਜਾਓ, ਦੇਖਿਓ ਫਿਰ ਜੇਰ ਪੈਂਦੀ। ਅਤੇ ਬਾਕੀ ਹੁਣ ਦੇਖਦੇ ਹਾਂ ਕੀ ਕਹਿੰਦੀ ਆ ਇਹ। ਖੜ੍ਹੇ ਆ ਬਸ। ਚਲ ਰਾਤ ਨਾਲੋਂ ਵਧੀਆ ਦਿਨੇ ਸੂ ਪਵੇ, ਦਿਨੇ ਦਿਨੇ ਸਾਂਭਿਆ ਜਾਊਗਾ। ਚਲੋ ਮਿਲਦੇ ਹਾਂ ਜੀ ਫਿਰ। ਆਹ ਦੇ ਹੁਣ ਆਪਣੇ ਪਿੱਛੇ ਬਾਲਣ ਪਿਆ ਸੀ, ਛੋਟਾ ਛੋਟਾ ਕਰਕੇ ਲੈ ਜਾਂਦਾ ਸੀ। ਇੱਧਰ ਹੋ ਜਾ, ਉਹਨੂੰ ਬਹਿ ਲੈਣ ਦੇ। ਆ ਬਾਲਣ ਛੋਟਾ ਛੋਟਾ ਕਰਕੇ ਲਿਆਂਦਾ ਸੀ, ਮੈਂ ਕਿਹਾ ਵੀ ਇਹਦੀ ਧੂਣੀ ਲਾਵਾਂਗੇ। ਸਾਡੀਆਂ ਬਿਉਂਤਾਂ ਬਣਦੀਆਂ ਉਹ ਤਾਂ ਦੋ ਤਿੰਨ ਦਿਨ ਹੋਣ ਵਾਲੇ ਆ। ਲੈ, ਕਰ ਲਾ ਸਿੱਧਾ ਕਰ ਲਾ, ਤੇ ਤੇ ਯਕੀਨ ਆ ਤੂੰ ਨਾ ਸਹੀ ਬਣਾ ਗਿਆ ਵੀਡੀਓ।
ਆਹ ਦੇਖੋ ਜੀ, ਗਾਲਾਂ ਕੱਢੇ ਜਾਂਦੇ ਆ ਮੈਨੂੰ।
ਇੱਥੇ ਦੱਸ।
ਆਹ ਦੇਖੋ ਜੀ।
ਆਹ ਦੇ ਧੂਣੀ ਵਾਲੀਆਂ ਲੱਕੜਾਂ ਦਾ ਸਾਲੀਆਂ ਪੰਜ ਦਿਨ ਹੋ ਗਏ ਰੱਖਦੇ ਨੂੰ। ਮੈਨੂੰ ਐਂ ਸੀਗਾ ਇਹ ਰਾਤ ਬਰਾਤੇ ਸੂਗੀ ਤੇ ਆਪਾਂ ਧੂਣੀ ਬਾਲ ਲਾਂਗੇ, ਕੋਲੇ ਬਹਿਣਾ ਵੀ ਔਖਾ। ਚਲੋ ਊਂ ਅੱਜ ਧੁੱਪ ਹੈ ਨਹੀਂ ਗੀ, ਨਹੀਂ ਜੇ ਕੱਲ੍ਹ ਹੁੰਦੀ ਤਾਂ ਬੜਾ ਵਧੀਆ ਸੀਗਾ, ਅੱਜ ਤਾਂ ਫਿਰ ਹੁਣ ਸਾਰਨਾ ਹੀ ਪੈਣਾ, ਤਾਂ ਹੀ ਮੈਂ ਹੁਣ ਧੂਣੀ ਦਾ ਕੀਤਾ ਪ੍ਰਬੰਧ। ਬੈਠੀ ਆ, ਦੇਖਦੇ ਆ ਕੀ ਕਹਿੰਦੀ ਆ। ਤਿਆਰੀ ਜੀ ਚ ਆ ਪੂਰੀ। ਹੋਰ ਵੱਧ ਤੋਂ ਵੱਧ ਘੰਟੇ 'ਚ ਇਹਨੇ ਸੂ ਪੈਣਾ। ਤੇ ਬਾਕੀ ਆ ਛੋਟੇ ਛੋਟੇ ਗੋਹੇ ਜਿਹੇ ਲਾ ਕੇ ਲਾਉਣੇ ਆ ਧੂਣੀ, ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਇਹਨੇ ਕੀ ਦਿੱਤਾ। ਤੇ ਆ ਗੋਹੇ ਵਾਲੇ ਕੜਾਹੀਏ 'ਚ ਹੀ ਆਪਾਂ ਤਾਂ ਲਾ ਲੈਣੀ ਆ, ਨਾਲੇ ਤਾਂ ਪਸ਼ੂ ਨੂੰ ਗਰਮੈਸ਼ ਰਹਿੰਦੀ ਆ ਹਨਾ, ਤੇ ਨਾਲੇ ਆਪਾਂ ਸੇਕੀ ਜਾਵਾਂਗੇ ਕੋਲੇ ਬੈਠੇ। ਆਹ ਕਾਲਾ ਤੇਲ ਜਿਹਾ ਪਿਆ ਵਾ। ਇਹ ਪਾ ਕੇ ਧੂਣੀ ਲਾ ਕੇ ਇਹਦੇ ਕੋਲੇ ਬਹਿ ਜਾਂਗੇ, ਨਾਲੇ ਤਾਂ ਇਹਦੇ ਹੱਡਾਂ ਨੂੰ ਸੇਕ ਜਿਹਾ ਆ ਜਾਊਗਾ, ਨਾਲੇ ਆਪਣਾ ਸੈੱਟ ਰਹੂਗਾ ਕੰਮ ਹਨਾ। ਤੇ ਬਾਕੀ ਮਿਲਦੇ ਆ ਫਿਰ।
ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆ ਕੀ ਦਿੱਤਾ ਇਹਨੇ। ਹਾਂਜੀ, ਆ ਲੱਗ ਗਿਆ ਹੁਣ ਧੂਣੀ ਲੱਗ ਗਈ ਆ ਭਾਈ ਸਾਡੀ ਤਾਂ ਦੇ ਸੇਕੀ ਜਾਂਦੇ ਆ ਬੈਠੇ। ਬਾਕੀ ਹੁਣ ਤਿਆਰੀ ਜੀ ਜੀ ਆ ਹੋਣ ਦੀ। ਉਹ ਬੈਠੀ ਆ। ਆ ਬੰਦੇ ਨੂੰ ਕਿੰਨਾ ਚਾਅ ਹੁੰਦਾ ਵੀ ਘਰੇ ਦੁੱਧ ਆਊਗਾ ਹਨਾ। ਹੁਣ ਬੈਠੇ ਆਂ ਉਡੀਕਦੇ ਆ ਵੀ ਕਦੋਂ ਸੂਊਗੀ। ਆਹ ਦੇ ਬਸ ਹੁਣ ਧੂਣੀ ਧਾਣੀ ਲਾ ਲਈ ਆ। ਆਹ ਦੇ ਬੈਠੀ ਆ। ਆਹ ਓਏ, ਆਹ ਦੇ, ਆਹ ਵੀ ਸੇਕ ਦਾ ਆਨੰਦ ਲੈਂਦੀ ਆ ਪੂਰਾ। ਗਰੋਥ ਦੇਖ ਲਓ ਇਹਦੀ ਕਿੱਡੀ ਹੋ ਗਈ ਆ, ਜਮਾਂ ਮਾਂ ਤੇ ਆ ਚੀਜ਼। ਤੇ ਬਾਕੀ ਯਾਰ ਤੁਹਾਨੂੰ ਮੈਂ ਦਿਖਾਉਣਾ, ਇੱਕ ਆਪਾਂ ਗੱਲ ਭੁੱਲ ਗਏ ਸੀਗੇ ਵੀ ਦਵਾਈ ਕਿਵੇਂ ਦੇਣੀ ਆ। ਬਹਿ ਕੇ ਵੈਸੇ ਤਾਂ ਸਾਰਿਆਂ ਨੇ ਦੇ ਹੀ ਦਿੱਤੀ ਹੋਣੀ ਆ ਉਹ ਜਿਹੜੀ ਮਸਟੈਡਸ ਵਾਲੀ ਨੂੰ। ਅੱਜ ਹੁਣ ਬੈਠੇ ਤਾਂ ਹੈਗੇ ਆ, ਟਾਈਮ ਹੀ ਆ ਉਹਨੂੰ ਦੇਣ ਦਾ। ਮੈਂ ਤੁਹਾਨੂੰ ਦਿਖਾਉਣਾ, ਆਹ ਰੋਕ ਲਾ ਹਨਾ। ਆਹ ਜੀ ਫਾਈਬਰ ਇਹਨੂੰ ਪੱਟ ਲਈ, ਆਹ ਪੱਟ ਕੇ ਆਹ ਢੱਕਣ ਜਿਹਾ ਸਾਂਭ ਕੇ ਰੱਖਿਆ ਕਰੋ ਬਸ, ਹੋਰ ਤਾਂ ਕੁਛ ਨਹੀਂ, ਡਿੱਗ ਵੀ ਪਊ, ਕੋਈ ਵੱਡੀ ਗੱਲ ਨਹੀਂ। ਇਹ ਆਹ ਦੇ ਬਸ ਇੰਨੀ ਕੁ ਦੇਣੀ ਆ ਇਹ, ਇੱਕ ਐਮ ਐਲ ਤੋਂ ਵੀ ਥੋੜ੍ਹੀ, ਜਾਣੀ ਕਿ ਪੌਣਾ ਕੁ ਐਮ ਐਲ ਬਣਦੀ ਆ। ਤੇ ਇਹ ਮੈਂ ਤੁਹਾਨੂੰ ਦੇਣ ਦਾ ਤਾਂ ਨਾਲ ਦੱਸਣ ਲੱਗ ਗਿਆ ਵੀ ਚੱਲ ਹੁਣ ਬੈਠੇ ਆ, ਇਹਨੂੰ ਬਾਅਦ ਚੋਂ ਬੰਦ ਕਰਕੇ ਨਾਲ ਹੀ ਰੱਖ ਦਿਆ ਕਰੋ। ਤੇ ਆਹ ਦੇ ਜਿਵੇਂ ਹੁਣ ਗਾਂ ਆਏ ਆ, ਇਹਨੇ ਐਂ ਮੂੰਹ ਫੜ ਕੇ ਵਾਹ ਸਰੰਜ ਨਾਲ ਉਹਦੇ ਮੂੰਹ 'ਚ ਮਾਰਤੀ। ਇਹਦਾ ਇੰਨਾ ਹੀ ਕੰਮ ਆ, ਦਵਾਈ ਦੇ ਕੇ ਸਰੰਜ ਇਹਦੇ ਵਿੱਚ ਹੀ ਕੱਢ ਦਿਆ ਕਰੋ। ਐ ਆਹ ਪਈ ਆ, ਹੁਣ ਇਹਨੂੰ ਬਸ ਦੇਈ ਜਾਣੀ ਆ। ਜਦੋਂ ਦਾ ਮਸਟੈਟਸ ਹੁੰਦੀ ਆ ਉਦੋਂ ਤਾਂ ਦੇਣੀ ਆ ਇਹ ਦਿਨ 'ਚ ਤਿੰਨ ਚਾਰ ਵਾਰੀ, ਜਿਵੇਂ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਰਿਪੀਟ ਕਰੀ ਜਾਇਆ ਕਰੋ ਦੋਨੇ ਦਵਾਈਆਂ ਦਸ ਮਿੰਟ ਦੇ ਫਰਕ ਨਾਲ। ਜੀ ਮਾਸਟੀ ਤੇ ਜੀ ਫਾਈਬਰ ਵੀ ਦਸ ਮਿੰਟ ਦਾ ਫਰਕ ਰੱਖਿਆ ਕਰੋ। ਤੇ ਜਿਵੇਂ ਹੁਣ ਇਹ ਕਵਰ ਕਰ ਗਈ ਆ, ਬਸ ਫੇਰ ਦਿਹਾੜੀ 'ਚ ਤਿੰਨ ਵਾਰੀ ਦੇਤੀ, ਸਵੇਰੇ, ਦੁਪਹਿਰੇ, ਸ਼ਾਮ, ਫਿਰ ਦੋ ਵਾਰੀ ਦੇਤੀ, ਬਸ ਫਿਰ ਨਾਲ ਦੀ ਨਾਲ ਹੀ ਇਹਨੇ ਕਵਰ ਕਰੀ ਜਾਣਾ। ਇਹਦਾ ਸ਼ਰਿਆਂ ਵੀ ਦੀਦਾ ਬੱਚਾ ਚਿੱਟੇ ਆ, ਚਿੱਟਾ ਭੈਣ ਦਾ ਯਾਰ। ਸਰਕਾਰੀਆਂ ਦੇ ਜ਼ਿਆਦਾਤਰ ਬੱਚੇ ਹੀ ਹੁੰਦੇ ਹੁੰਦੇ ਇਹਨਾਂ ਦੇ ਭੈਣ ਦੇ। ਗਿੱਟੇ ਆ ਦੇਖ ਤਾਂ ਕਿੱਡੇ ਕਿੱਡੇ ਆ।
ਕਿਉਂ ਆਪੇ ਸੂ ਆ ਹੁਣ ਚੱਟੂਗੀ ਭੈਣ ਦੀ ਯਾਰ, ਤੇ ਦੇਖੀ। ਲਓ ਜੀ, ਦੇਖਦੇ ਆ, ਰੰਗ ਤਾਂ ਬਹੁਤ ਸੋਹਣਾ ਆਇਆ ਭਾਈ, ਦੇਖ ਲਓ। ਬਾਕੀ ਦੇਖਦੇ ਆ ਕੀ ਆ। ਲੈ ਰੌਣੇ ਆ ਰਮਣਾ ਅਜੇ ਰਾਤ ਹੀ ਕਹਿ ਕੇ ਹਟਿਆ ਸੀ ਰਮਣੇ ਬੱਚਾ। ਰਮਣੇ ਨਾਲ ਰਾਤ ਖਣੀ ਕੱਲ ਰਾਤ ਗੱਲ ਹੋਈ ਸੀਗੀ। ਰਮਣਾ ਕਹਿੰਦਾ ਕਹਿੰਦਾ ਬੱਚਿਆਂ ਦੀ ਰੁੱਤ ਚੱਲਦੀ ਆ, ਬੱਚਾ ਆਊਗਾ। ਇਹਦੇ ਦਰਦਾਂ ਤੋਂ ਵੀ ਮੈਨੂੰ ਪਤਾ ਲੱਗ ਗਿਆ ਸੀ ਵੀ ਬੱਚਾ ਵਾ, ਕਿਉਂਕਿ ਸੱਤ ਵਜੇ ਦੀ ਲੱਗੀ ਹੋਈ ਆ ਖੋਜਣ ਇਹ।
ਅਮਨੇ ਵੀ ਕੱਪੜਾ ਦੇ ਦੋ।
ਤੇ ਜਿਹੜੀਆਂ ਮੱਠੀਆਂ ਦਰਦਾਂ ਹੁੰਦੀਆਂ ਹੁਣ ਨਾ, ਉਹ ਬੱਚਾ ਹੀ ਹੁੰਦਾ ਪੱਕਾ।
ਹਾਂ,
ਪਰ ਡਬਲ ਤਾਂ ਦੇ ਕਿੰਨਾ ਹੋਏ।
ਅਮਨੇ ਤੇ ਕੱਪੜਾ ਦੇ ਦੋ ਹੁਣ ਉਹਨੂੰ। ਹਵਾ ਨਾ ਫਿਰ ਵੀ ਕਰਦੀ। ਕਿੰਨਾ ਵੱਡਾ ਹਨਾ, ਬਾਹਲਾ ਡਬਲ ਹੈ ਨਾ।
ਹੋਰ ਕੀ, ਬਾਹਲਾ ਡਬਲ ਆ, ਜਮਾਂ ਹੀ ਲక్ష్ਮੀ ਵਾਂਗੂ ਆ ਜਿਵੇਂ ਉਹ ਸੀਗੀ।
ਹਾਂ, ਬੱਖੀ ਇਹਦੀ ਨੂੰ ਭੂਰੀ ਹੁੰਦੀ ਹੈ।
ਇਹ ਜਿਹੜਾ ਸਰਕਾਰੀ ਸੀਮਨ ਹੁੰਦਾ ਨਾ, ਇਹ ਨਾ ਜ਼ਿਆਦਾਤਰ ਤਾਂ ਬੱਚਾ ਹੀ ਹੁੰਦਾ ਵਾ।
ਮਨੀ ਬਾਈ ਕਹਿੰਦਾ ਵਧੀਆ ਬਾਈ ਮੁੰਡਾ ਹੋਇਆ।
ਵਧਾਈਆਂ ਸਾਰੇ।
ਦੁੱਧ ਆ ਗਿਆ, ਇੰਨਾ ਹੀ ਬਹੁਤ ਆ ਭਰਾ। ਮੈਂ ਤਾਂ ਬੱਚੀ ਐ ਦੀ ਪਤਾ ਮੈਂ ਖਿੱਚ ਕਾਹਤੋਂ ਕਰਦਾ ਸੀ, ਸੰਦੀਪ ਬਾਈ ਨੇ ਮੰਗੀ ਸੀ ਬੱਚੀ, ਉਹਨੇ ਕਿਹਾ ਸੀ, ਕਹਿੰਦਾ ਜੇ ਬੱਚੀ ਹੋ ਜੇ ਤਾਂ ਮੈਂ ਲੈ ਜੂ। ਮੈਨੂੰ ਆਏ ਸੀ ਕਿਸੇ ਨੇ ਕਿਹਾ ਵਾ, ਚੱਲ ਮੈਂ ਕਿਹਾ ਜਿਹਦਾ ਬੜਾ ਵਧੀਆ, ਬਾਕੀ ਕਿਸਮਤ ਆ। ਲਓ ਜੀ।